ਕਈ ਮੱਲਾਂ ਮਾਰੀਆਂ ਆਪਣੇ ਦੌਰ ਦੇ ਕੁਸ਼ਤੀ ਮੁਕਾਬਲੇ ਦੌਰਾਨ ਮਹਿੰਦਰ ਪਹਿਲਵਾਨ ਮਿੰਦਾ ਨੇ। ਪੇਸ਼ ਹੈ ਉਹਨਾਂ ਨਾਲ ਇੱਕ ਮੁਲਾਕਾਤ ਦੌਰਾਨ AV Punjab News ਦੀ ਖਾਸ ਰਿਪੋਰਟ।
ਮਹਿੰਦਰ ਪਹਿਲਵਾਨ ਮਿੰਦਾ ਜੀ।
ਕਿਹੜੀ ਜਗ੍ਹਾ ਰਹਿੰਦੇ ਤੁਸੀਂ?
ਢਪਾਈ ਰੋਡ ਤੇ ਜ਼ਿੰਦਗੀ ਗੁਜ਼ਾਰੀ ਹੈ ਜੀ।
ਤੇ ਭਲਵਾਨੀ ਦਾ ਜਿਹੜਾ ਸ਼ੌਂਕ ਹੈ, ਤੁਹਾਨੂੰ ਕਦੋਂ ਪਿਆ ਤੇ ਕੀ ਕਹਿਣਾ ਚਾਹੁੰਦੇ ਸਾਡੇ ਦਰਸ਼ਕਾਂ ਨੂੰ?
ਮੈਨੂੰ ਸ਼ੌਂਕ ਪਿਆ ਜੇ 65-66 ਚ, 65-66 ਚ ਜੀ। 10-12 ਸਾਲ ਦੀ ਉਦੋਂ ਉਮਰ ਸੀ ਮੇਰੀ ਤੇ ਚਾਰ ਭਰਾ ਸਾਂ ਅਸੀਂ। ਤੇ ਵੱਡਾ ਭਰਾ ਜਿਹੜਾ ਸੀ, ਉਹਨੇ ਗੋਲ ਬਾਗ ਜਾਣਾ ਕਰਨਾ ਕੁਸ਼ਤੀਆਂ ਵੇਖਣ, ਨਾਲ ਮੈਨੂੰ ਵੀ ਲੈ ਜਾਣਾ ਕਰਨਾ। ਆਂਹਦਾ, "ਵੇਖ ਜਵਾਨ, ਸਿਹਤ ਬਣਾ ਆਪਣੀ।" ਅਸੀਂ ਫਿਰ ਮਹੀਂ ਰੱਖ ਲਈ। ਮੈਂ ਫਿਰ ਪੱਠੇ ਪੁੱਠੇ ਪਾਉਣੇ ਕਰਨੇ ਤੇ ਅਖਾੜੇ ਜਾਣਾ ਕਰਨਾ। ਅਖਾੜੇ ਦੇ ਵਿੱਚ ਜਾ ਕੇ ਮੈਂ ਇਹ ਨਹੀਂ ਸੀ ਕਦੇ ਹਿਸਾਬ ਲਾਇਆ ਵੀ ਲਓ ਜੀ, ਮੈਂ ਵੇਟ 'ਚ ਘੁਲਣਾ ਜੀ, ਉਹ ਆਪਣੇ ਵੇਟ ਤੋਂ ਵੱਧ ਨਹੀਂ ਘੁਲਣਾ। ਮੈਂ ਵੇਟ 54-55 ਰੱਖਿਆ। ਨਿੰਬੂ ਨੰਬੂ ਜ਼ਿਆਦਾ ਪੀਂਦਾ ਰਿਹਾ, ਉਹਦੇ ਨਾਲ ਵੇਟ ਘੱਟ ਹੀ ਹੁੰਦਾ ਵਾ। ਤੇ ਕੁਸ਼ਤੀਆਂ ਜਿਹੜੀਆਂ ਮੈਂ ਲੜਿਆ ਵਾਂ, ਉਹ ਇਹ ਮੁੰਡਾ ਇੱਥੋਂ ਇਸਲਾਮਾਬਾਦੋਂ ਬੱਲੀ ਬੱਲੀ, ਉਹ ਭਲਵਾਨ ਲੈ ਕੇ ਆਇਆ ਸੀ ਮੁੱਖਾ ਹਕੀਮਾਂ ਵਾਲਿਓਂ। ਉਹਨੂੰ ਮੈਂ 2 ਮਿੰਟ 'ਚ ਢਾਹ ਲਿਆ ਸੀ। ਬਹੁਤ ਚੰਗਾ ਮੁੰਡਾ ਸੀ ਇਹ ਵੀ, ਇੱਥੋਂ ਦਾ ਬੱਲੀ ਮੁੰਡਾ, ਉਹ ਪੁਲਿਸ 'ਚ ਆਇਆ ਸੀ। ਤੇ ਬਾਕੀ ਗੁਰਦਾਸਪੁਰ ਵੱਲ ਵੀ ਕੁਸ਼ਤੀਆਂ ਲੜਿਆ ਪਿੰਡਾਂ ਪੁੰਡਾਂ ਜਾ ਕੇ, ਉੱਥੇ ਮੈਂ ਚੰਗੇ ਚੰਗੇ ਮੁੰਡਿਆਂ ਨੂੰ, ਤਗੜਿਆਂ ਨੂੰ ਢਾਇਆ ਵਾ। ਤੇ ਬਾਕੀ ਅਮਰੀਕਾ, ਇੱਥੇ ਅੰਬੇ ਭਲਵਾਨ ਨਾਲ ਮੈਂ ਘੁਲਿਆ ਵਾਂ, ਉਹ ਜਿਹੜਾ ਸੋਹਣੀ ਵਿਸ਼ੇ ਦਾ ਦੋਹਤਰਾ ਸੀ, ਸੋਹਣੀ ਵਿਸ਼ੇ ਵਾਲਾ ਭਲਵਾਨ, ਉਹਦਾ ਦੋਹਤਰਾ ਅੰਬਾ ਭਲਵਾਨ ਵੇਰਕੇ, ਉਹਦੇ ਨਾਲ ਮੇਰੀ ਕੁਸ਼ਤੀ ਹੋਈ ਸੀ। ਉਹਦੇ ਨਾਲ ਮੈਂ ਬਰਾਬਰ ਲੜਿਆ, ਉਹਦਾ ਘੱਟੋ ਘੱਟ ਨਹੀਂ ਤੇ 15 ਕਿਲੋ ਵੇਟ ਮੇਰੇ ਨਾਲੋਂ ਜ਼ਿਆਦਾ ਸੀ, 15 ਕਿਲੋ। ਇਹ ਮੈਂ ਲੜਿਆ ਜੇ 74 ਚ। 75 ਚ ਫੇਰ ਗਿਆ, ਉੱਥੇ ਫਿਰ ਉਹ ਰੈਫਰੀ ਬਣਿਆ ਸੀ ਅੰਬਾ, ਤੇ ਭੱਜੀ ਭਲਵਾਨ ਜਿਹੜਾ ਸੀ ਨਾ ਬਾਬੋਵਾਲ ਵਾਲਾ, ਉਹਦੀ ਮਾਲੀ ਸੀ। ਉਹਦਾ ਵੇਟ ਮੇਰੇ ਨਾਲੋਂ ਕਾਫੀ ਜ਼ਿਆਦਾ ਸੀ, 18-20 ਕਿਲੋ ਜ਼ਿਆਦਾ ਸੀ ਵੇਟ, ਕਿਉਂਕਿ 6 ਫੁੱਟ ਕੱਦ ਉਹਦਾ ਤੇ ਜਵਾਨ ਸੀ ਬੜਾ। ਤੇ ਉਹਦੀ ਮਾਲੀ ਤੇ ਮੈਂ ਭੱਜ ਕੇ ਗਿਆ, ਮੈਂ ਕਿਹਾ, "ਜੀ ਮੈਂ ਘੁਲਾਂਗਾ।" ਉਹ ਅੰਬਾ ਮੈਨੂੰ ਆਖਣ ਲੱਗਾ, "ਤੂੰ ਘੁਲੇਗਾ? ਉਹ ਤੇ ਜਵਾਨ ਬੜਾ।" ਮੈਂ ਕਿਹਾ, "ਯਾਰ, ਮੈਨੂੰ ਘਰ ਥੋੜ੍ਹਾ ਚੁੱਕ ਕੇ ਲੈ ਜਾਏਗਾ, ਘੁਲਣਾ ਹੀ ਹੈ। ਦਾਅ ਮਾਰਨੇ ਹੁਣ ਆਪਣੇ ਉਸਤਾਦ ਦੇ ਸਿੱਖੇ ਦਾਅ ਮਾਰਨੇ, ਮੈਂ ਆਪਣੇ ਮਾਰਨੇ ਨੇ, ਤੇ ਤਿਲਕਣ ਬਾਜੀ ਹੁੰਦੀ ਹੈ।" ਚਲੋ ਜੀ, ਕੁਸ਼ਤੀ ਹੋ ਗਈ। ਉਹਨਾਂ ਨਾਲ ਬਰਾਬਰ ਲੜਿਆ, ਮੈਨੂੰ ਉਹ ਅੰਬੇ ਨੇ ਛੁਡਾਇਆ ਬਰਾਬਰ।
25-30 ਮਿੰਟ ਕੁਸ਼ਤੀ ਹੋਈ ਸਾਡੀ। ਤਿੰਨ ਵਾਰੀ ਉਹਦੇ ਬਾਅਦ ਨਿਕਲ ਕੇ ਸਾਹਮਣੇ ਆ ਗਿਆ, ਥੱਲਿਓਂ ਨਿਕਲ ਕੇ ਤਿੰਨ ਵਾਰੀ। ਅੰਬੇ ਨੇ ਫਿਰ ਛਡਾ ਦਿੱਤਾ। ਆਂਦਾ, ਬਸ ਭਲਵਾਨ ਜੀ, ਤੁਸੀਂ ਨਹੀਂ ਉਹਨੂੰ ਢਾਹ ਸਕਦੇ। ਆਂਦਾ, ਯਾਰ ਮੈਂ ਤੇ ਮੱਦੀ ਜਲੰਧਰੀਏ ਨੂੰ ਫਗਵਾੜੇ ਢਾਹ ਕੇ ਆਇਆ ਪਰਸੋਂ, ਤੇ ਮੈਨੂੰ ਆ ਛੋਟੇ ਜਿਹੇ ਭਲਵਾਨ ਨਾਲ ਯਾਰ ਬਰਾਬਰ ਘਲਾਉਣ ਡਿਆ ਦਾ। ਆਂਦਾ, ਜੀ ਤੁਸੀਂ ਘੁਲ ਲਓ, ਨਹੀਂ ਤੁਸੀਂ ਇਹਨੂੰ ਢਾਹ ਸਕਦੇ, ਤਿੰਨ ਵਜੇ ਤੇ ਤੁਹਾਡੇ ਥੱਲੇ ਨਿਕਲ ਗਿਆ। ਫਿਰ ਉਹਨੇ ਮੈਨੂੰ ਜੱਫੀ ਵੀ ਪਾਈ, ਜਾਂਦਾ ਸ਼ਾਬਾਸ਼ ਵੀ ਠੀਕ ਆ ਜੀ। ਬਾਕੀ ਫਿਰ ਇੱਧਰ ਆਪਣਾ ਖਾਸੇ ਵੱਲ, ਖਾਸੇ ਉੱਥੇ ਮੈਂ ਗਿਆ ਵਾਂ 78 'ਚ। 78 'ਚ ਗਿਆ ਵਾਂ ਤੇ ਉਹ ਮੁੰਡਾ ਸੀ ਉੱਥੇ ਬੋਪਰ ਆਇਓ, ਛਿੰਦਾ ਛਿੰਦਾ ਸੀ ਮੁੰਡਾ, ਉਹ ਮੇਰਾ ਯਾਰ ਸੱਜਣ ਸੀ ਤੇ ਉਹ ਮੈਨੂੰ ਲੈ ਗਿਆ ਵੀ ਆ ਯਾਰ, ਉੱਥੇ ਮੇਲਾ ਮੂਲਾ ਹੁੰਦਾ, ਕੋਈ ਕੁਸ਼ਤੀ ਕਸ਼ਤੀ ਵਿਖਾਈ ਨਹੀਂ। ਉਹ ਪਹਿਲੀ ਕੁਸ਼ਤੀ ਜਾ ਕੇ ਮੈਂ ਛਿੰਦੇ ਨੂੰ ਢਾਇਆ, ਚਵਿੰਡੀਏ ਨੂੰ। ਉਹ ਆਂਹਦੇ ਬਹੁਤ ਚੰਗਾ ਬੰਦਾ ਤੇ ਇਹਨੂੰ ਇਹਦੇ ਨਾਲ ਘਲਾਓ ਜੀ। ਉਹਨੂੰ ਮੈਂ ਢਾਹ ਲਿਆ। ਮੁੜ ਕੇ ਫਿਰ ਦੂਜੇ ਸਾਲ ਕੁਸ਼ਤੀ ਫਿਰ ਮੈਂ ਗਿਆ, ਫਿਰ 12 12 ਉਹਨਾਂ ਦਾ ਬਾਬਿਆਂ ਦਾ ਮੁੰਡਾ ਵਾਹਵਾ ਜਵਾਨ ਆ, ਖੁਰਮਣੀਆਂ ਦਾ ਭਲਵਾਨ ਉਹ ਵੀ, ਉਹਦੀ ਮਾਲੀ ਸੀ, ਮੈਂ ਫਿਰ ਉਹਨੂੰ ਵੀ ਢਾਹ ਲਿਆ। ਫਿਰ ਉਹ ਤੋਤੀ ਭਲਵਾਨ ਸੀ, ਉਹ ਵੀ ਘੁਲਿਆ, ਉਹਨੂੰ ਵੀ ਢਾਇਆ। ਯਾਨੀ ਕਿ 84, 78 ਤੋਂ ਲੈ ਕੇ 84 ਤੱਕ ਮੈਂ ਉੱਥੇ ਕੁਸ਼ਤੀਆਂ ਜਿਹੜੀਆਂ ਲੜਿਆ, ਮੈਂ ਢਾਇਆ ਵਾ। ਕਾਂਗਾ ਭਲਵਾਨ ਕੁੱਲੀ ਦਾ ਕੰਮ ਕਰਦਾ ਤੇ ਬਾਰਡਰ ਤੇ, ਉਹ ਮੇਰੇ ਨਾਲ ਘੁਲਿਆ ਹੀ ਨਹੀਂ ਸੀ, ਉਹ ਨਹੀਂ ਘੁਲਿਆ ਮੇਰੇ ਨਾਲ। ਆਂਦਾ ਨਹੀਂ ਨਹੀਂ, ਉਹਨੇ ਝਿੰਦੇ ਨੇ ਫਿਰ ਮੈਨੂੰ ਝਿੰਦੇ ਨੂੰ ਢੁਆ ਤਾ ਖੁਰਮਲੀਆਂ ਤੋਂ ਅੱਗੇ, ਉਹ ਕੀ ਪਿੰਡ ਦਾ ਨਾਮ ਦਾ ਜੇ ਉੱਥੇ। ਇੱਦਾਂ ਕਰਕੇ ਕੁਸ਼ਤੀਆਂ ਮੈਂ ਆਪਣੇ ਵੇਟ ਤੋਂ ਵੱਧ ਹੀ ਲੜਿਆ ਵਾਂ।
ਗਈ ਤੁਸੀਂ ਇੱਕ ਗੱਲ ਦੱਸੀ ਸੀ ਇੱਕ ਪਹਿਲੇ ਸਾਨੂੰ
ਹਾਂਜੀ, ਉਹ ਇੱਦਾਂ ਹੋਈ ਸੀ ਵੀ ਇਹ ਪਿੰਡ ਆ ਨਾ ਆਪਣਾ ਉੱਚੇ ਤੋਂਗ, ਇੱਥੇ ਬਾਗ ਹੁੰਦੇ ਸਨ ਉਦੋਂ 70, 72, 74 'ਚ ਬਾਗ ਸਨ। ਤੇ ਉਹ ਮੁੰਡਾ ਕੋਈ ਨੂਰਪੁਰ ਦਾ ਹੈਗਾ ਸੀ ਭਲਵਾਨ, ਉਹਨੂੰ ਕੁਸ਼ਤੀਆਂ ਕਸ਼ਤੀਆਂ ਆਲੇ ਦੁਆਲੇ ਸਾਵਿਆਂ ਦੇ ਵਿੱਚ ਢਾਹ ਢੋ ਲਈਆਂ। ਉਹ ਮੁੰਡੇ ਮੇਰੇ ਉੱਥੋਂ ਦੋ ਵਾਪਸ ਆਂਦੇ, ਭਲਵਾਨ ਜੀ ਉਹ ਤਾਂ ਯਾਰ ਆਵਾਜ਼ਾਂ ਦਿੰਦਾ ਵੀ ਜਿਹੜਾ ਮਰਜ਼ੀ ਘੁਲੇ ਆ ਕੇ, ਜਿਹੜਾ ਮਰਜ਼ੀ ਘੁਲੇ ਆ ਕੇ। ਮੈਂ ਕਿਹਾ ਮੈਂ ਜਾਵਾਂਗਾ ਜ਼ਰੂਰ, ਘੁਲਾਂਗਾ ਵੀ ਜ਼ਰੂਰ, ਵੀ ਜੇ ਮੈਂ ਢਾਵਾਂਗਾ ਤਾਂ ਮੈਂ 100 ਰੁਪਈਆ ਲੈਣਾ ਜੇ, ਇਹ ਤੁਸੀਂ ਵੇਖ ਲਓ, ਢਾਵਾਂਗਾ ਤੇ ਨਾ ਢਾਵਾਂਗਾ ਤੇ ਦਵਾਨੀ ਨਹੀਂ।
100 ਰੁਪਈਆ, ਯਾਨੀ ਕਿ ਉਸ ਟਾਈਮ ਤੇ।
ਆਹ ਮੈਂ ਕਿਹਾ ਮੈਂ 100 ਰੁਪਈਆ ਲੈਣਾ ਜੇ। ਉਹ ਦੋਵੇਂ ਜਣੇ, ਉਹਨਾਂ ਦਾ ਇੱਜ਼ਤ ਦਾ ਉੱਥੇ ਸਵਾਲ ਸੀ, ਉਹ ਮੰਨ ਗਏ, ਆਂਦੇ ਭਲਵਾਨ ਜੀ ਅਸੀਂ ਦਿਆਂਗੇ, ਚਲੋ ਆਓ ਚੱਲੀਏ।
100 ਰੁਪਏ ਦੀ ਵੈਲਿਊ ਵੀ ਬੜੀ ਹੁੰਦੀ ਹੈ।
ਆਹ ਉਹ ਇਹਦੇ ਹੱਥ ਹੀ ਮੈਂ ਆਇਆ ਹਾਂ ਭਲਵਾਨ ਜੀ, ਉਹਨੇ ਦਸਤੀ ਕਰਾ ਕੇ ਮੈਨੂੰ ਲੱਕੋਂ ਫੜ ਕੇ ਚੁੱਕ ਕੇ ਥੱਲੇ, ਮੈਂ ਥੱਲੇ ਹੀ ਰੂੰ ਫੇਰ ਕੇ ਉੱਤੇ ਆਇਆ ਤੇ ਉੱਠ ਖਲੋਤਾ। ਮੈਂ ਪੱਬੀ ਮਾਰ ਕੇ ਸੁੱਟ ਕੇ ਥੱਲੇ ਕਾਣੀ ਪਾ ਕੇ ਨੌਂਦਰ ਭੰਨ ਕੇ ਕੁੰਡਾ ਮਾਰਿਆ ਧੌਣ ਨੂੰ, ਢਾਹ ਕੇ ਮੈਂ ਲਾਂਭੇ।
ਉੱਥੋਂ ਵੀ 100 ਲਿਆ ਤੇ 100 ਇਹ ਕੀ ਇਹਦਾ ਨਾਂ ਜੇ ਮੁਸਤਾਬਾਦ ਬਾਹਰ ਹੈਗਾ, ਉਹ ਅੱਡੇ ਦੇ ਵਿੱਚ ਹੀ ਡਾਕਟਰ ਨੂੰ ਆਂਹਦੇ ਨੇ ਵਾਸਾ ਵਾ। ਉਹਨੇ ਇੱਕ ਮੁੰਡਾ ਲੈ ਆਂਦਾ ਹੁਸ਼ਿਆਰਪੁਰੋਂ ਭਲਵਾਨ ਮੇਰੇ ਨਾਲ ਘਲਾਉਣ ਵਾਸਤੇ ਵੀ ਇੱਥੇ ਦੋ ਤਿੰਨ ਮੁੰਡੇ ਢਾਏ ਨੇ ਤੇ ਯਾਰ ਇਹ ਸਾਡਾ ਕੰਮ ਠੀਕ ਨਹੀਂ ਹੈ। ਉਹਨੂੰ ਮੁੰਡੇ ਨੂੰ ਲਿਆਂਦਾ, ਆਂਦਾ ਜੀ 100-100 ਰੁਪਏ, ਉਹਨੇ ਕਿਹਾ ਵੀ 100-100 ਰੁਪਈਆ ਸ਼ਰਤ ਜੇ ਜੀ ਮੇਰੇ ਵੱਲੋਂ। ਫਿਰ ਉਹ ਮੁੰਡਾ ਆਇਆ ਸੀ ਉੱਥੇ ਮੁਸਤਾਬਾਦ ਦਾ ਹੀ, ਉਹ ਆਂਦਾ ਜੀ ਮੈਂ ਲਾਵਾਂਗਾ 100 ਰੁਪਈਆ ਭਲਵਾਨ ਵੱਲੋਂ। ਕੁਸ਼ਤੀ ਹੋਈ 20 ਮਿੰਟ, 20 ਮਿੰਟ ਕੁਸ਼ਤੀ ਭਲਵਾਨ ਜੀ ਚੱਲੀ, ਮੈਂ ਢਾਹ ਲਿਆ। ਜਦੋਂ ਥੱਕ ਥੁੱਕ ਗਏ, ਮੈਂ ਸਖੀ ਮਾਰੀ, ਮੈਂ ਢਾਹ ਲਿਆ। ਉਹ 100 ਰੁਪਈਆ ਉਹ ਵੀ ਮੈਂ ਜਿੱਤਿਆ, ਉਹਨੇ ਮੈਨੂੰ ਦਿੱਤਾ, ਆਂਦਾ ਨਹੀਂ ਭਲਵਾਨ ਜੀ ਤੁਹਾਡਾ ਵਾ, ਮੈਂ ਲਾਇਆ ਸੀ, ਜੇ ਹਾਰ ਜਾਂਦਾ ਮੈਂ ਦੇ ਦੇਣੀ, ਕੋਈ ਗੱਲ ਨਹੀਂ, ਤੁਹਾਂ ਜਿੱਤਿਆ ਵਾ, ਫੜੋ 100 ਰੁਪਈਆ।
ਤੇ ਇਹਦੇ ਵਿੱਚ ਕੋਈ ਤੁਹਾਨੂੰ ਜਿਹੜੇ ਇਨਾਮ ਨੂੰ ਕੋਈ ਮਿਲਦੇ?
ਉਦੋਂ ਪੱਗਾਂ ਹੁੰਦੀਆਂ ਸਨ ਜੀ, ਪੱਗਾਂ ਹੁੰਦੀਆਂ ਨੇ 11 ਰੁਪਈਏ, 21 ਰੁਪਈਏ ਮਾਲੀ। ਇੱਥੇ ਘਰੋਂ ਹੀ ਮਾਲੀ ਪੱਗ ਦਿੰਦੇ ਰਹੇ ਨੇ ਤੇ 11 ਰੁਪਈਏ ਜਾਂ 31 ਰੁਪਈਏ, ਇਹ ਤੋਂ ਵੱਧ ਨਹੀਂ ਉਸ ਟਾਈਮ ਦੇ ਵਿੱਚ।
ਤੇ ਤੁਹਾਨੂੰ ਇਹਦੇ ਵਿੱਚ ਖੁਰਾਕ ਦੀ ਵੀ ਬੜੀ ਲੋੜ ਪੈਂਦੀ, ਖੁਰਾਕਾਂ ਕਿੱਦਾਂ ਚੱਲਦੀਆਂ?
ਖੁਰਾਕ ਅਸੀਂ ਚਾਰ ਭਰਾ ਸਾਂ ਤੇ ਮੈਂ ਹੀ ਰੱਖੀ ਸੀ, ਦੁੱਧ ਨਹੀਂ ਵੇਚਦੇ ਰਹੇ ਤੇ ਚੋਂਦਾ ਮੈਂ ਹੀ ਰਿਹਾ ਵਾਂ ਕਿ ਹੋਰ ਨਾ ਕਿਸੇ ਨੂੰ ਨਹੀਂ ਚੋਣ ਦੀ ਜਾਚ ਮੈਂ। ਉਹ ਫਿਰ ਮੈਂ ਧਾਰਾਂ ਧੂਰਾਂ ਮੁੰਡੇ ਦਾ ਭਲਵਾਨ ਜੀ ਜਤੀ ਰਿਹਾ ਵਾਂ, ਜਿੰਨਾ ਚਿਰ ਮੈਂ ਕੁਸ਼ਤੀਆਂ ਲੜਿਆ, ਕਸਮ ਵਾਲੀ ਗੱਲ ਆ, ਲੰਗੋਟਿਓਂ ਮੈਂ ਜਤੀ ਰਿਹਾ ਵਾਂ। ਪਰ ਇੱਕ ਗੱਲ ਇਹ ਵੀ ਜੇ ਜਤੀ ਰਹਿਣ ਕਾਰਨ ਬਗੈਰ ਜ਼ੋਰ ਕੀਤੋਂ ਵੀ ਮੈਂ ਢਾਹ ਕੇ ਮੁੰਡੇ ਆਇਆ ਛਿੰਝਾਂ ਦੇ ਵਿੱਚ।
ਇਹ ਤਾਂ ਉਹੀ ਲੱਗਦਾ ਇਹ ਪਹਿਲੇ ਭਲਵਾਨੀ ਦੇ ਲੋਕਾਂ ਬੱਚੇ ਜਾਂਦੇ ਸੀ, ਸਾਰੇ ਜਾਂਦੇ। ਅੱਜ ਕੱਲ੍ਹ ਦੀ ਜਿਹੜੀ ਜਵਾਨੀ ਆ ਜਿਹੜੀ ਨਸ਼ੇ ਵੱਲ ਬੜੀ ਚਲੇ ਗਈ ਆ।
ਇਹ ਭਲਵਾਨ ਜੀ ਵੇਖ ਕੇ ਰੋਣ ਆਉਂਦਾ ਪਿਆ, ਐਡੇ ਐਡੇ ਸੋਹਣੇ ਮੁੰਡੇ ਜਵਾਨ ਨੇ ਜਿਹੜੇ ਆਪਣੇ ਆਪ ਨੂੰ ਗਰਕ ਕਰੀ ਜਾਣ ਡਏ ਨੇ। ਇਹਨਾਂ ਨੂੰ ਪਤਾ ਹੀ ਨਹੀਂ ਵੀ ਇਹ ਜਵਾਨੀ ਹੈ ਜਿਹੜੀ, ਇਹ ਹਿੰਦੁਸਤਾਨ ਆ ਸਾਡਾ, ਇਹਨੂੰ ਬਰਕਰਾਰ ਰੱਖਣ ਵਾਸਤੇ ਜਵਾਨੀ ਜਿਹੜੀ ਹੈ ਹੁਣ ਬਹੁਤ ਜ਼ਰੂਰੀ ਹੈ। ਜਵਾਨ ਹੋਣਗੇ ਬੰਦੇ, ਤੁਰਦੇ ਫਿਰਦੇ ਸੋਹਣੇ ਲੱਗਣਗੇ, ਮਿਲੋ ਜੀ ਠੀਕ ਹੈ ਜੀ। ਜੇ ਕਿਸੇ ਦੇ ਖੂਨ ਹੀ ਨਹੀਂ ਹੈਗਾ ਚੱਜ 'ਚ ਤੇ ਉਹ 2 ਕੁ ਮਿੰਟ ਉੱਥੋਂ ਤੱਕ ਤੁਰੇਗਾ, ਥੱਕ ਗਿਆ, ਡਿੱਗ ਪਿਆ, ਉਹ ਕੀ ਹੈ? ਉਹ ਕੋਈ ਬੰਦਿਆਂ 'ਚ ਥੋੜ੍ਹਾ ਜ਼ਿਆਦਾ, ਉਹ ਤੇ ਖਤਮ ਕੰਮ। ਜਾਨ ਅੱਜ ਕੱਲ੍ਹ ਬਹੁਤ ਜ਼ਰੂਰੀ ਹੈ, ਜਾਨ ਆ ਜਹਾਨ ਆ।
ਕੀ ਮੈਸੇਜ ਦੇਣਾ ਚਾਹੁੰਦੇ ਅੱਜ ਦੇ ਜਿਹੜੇ ਨਵਾਂ ਪੀੜ੍ਹੀ ਨੂੰ?
ਮੈਂ ਤਾਂ ਇਹੋ ਹੀ ਬੇਨਤੀ ਕਰਾਂਗਾ ਵੀ ਨਸ਼ਿਆਂ ਨੂੰ ਛੱਡੋ, ਇਹ ਮੇਲਾ ਹੈਗਾ ਜੇ, ਮੇਲਾ ਇਹ ਕੋਈ ਪਤਾ ਨਹੀਂ ਕਿਹੜੇ ਵੇਲੇ ਦਮ ਨਿਕਲਣਾ ਬੰਦੇ ਨੇ, ਉਹ ਤੁਰ ਜਾਣਾ। ਹੁਣ ਵੇਖੋ ਮੈਂ 8 ਕੁ ਜਮਾਤਾਂ ਪੜ੍ਹਿਆ ਤਾਂ ਸਾਰਾ ਹੀ। ਬੇਟੇ ਮੇਰੇ ਨੇ PhD botany ਕੀਤੀ ਹੈ, ਉਹ ਪ੍ਰੋਫੈਸਰ ਲੱਗੇ ਨੇ ਤੇ ਮੈਂ ਉਹ CMO ਦਫ਼ਤਰ 'ਚ ਕਲਾਸ ਫੋਰ ਸਾਂ।
ਵੇਖੋ ਕਿੰਨੀ ਮੇਰੀ ਉਹ ਮਾਲਕ ਨੇ ਸੁਣੀ ਹੈ। ਕੁਝ ਮੇਰੇ ਅਫਸਰਾਂ ਨੇ ਮਦਦ ਕਰਦੇ ਰਹੇ ਨੇ, ਭਲਵਾਨ ਕੋਈ ਗੱਲ ਨਹੀਂ, ਮਗਰਾਂ ਤੇਰੇ ਮੁੰਡੇ ਨੂੰ ਪੜ੍ਹਾ ਤੂੰ। ਹਾਂਜੀ, ਇੱਦਾਂ ਕਰਕੇ ਅਤੇ ਉਹ ਇਸ ਵੇਲੇ ਪ੍ਰੋਫੈਸਰ ਨੇ।
ਜਿਹੜੇ ਬੱਚੇ ਅੱਜ ਕੱਲ੍ਹ ਪੜ੍ਹਾਈ ਕਰਦੇ ਆ, ਖੇਡਾਂ ਕਰਦੇ ਆ, ਪਹਿਲੇ ਇਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਂਦੀਆਂ ਸੀ, ਅੱਜ ਕੱਲ੍ਹ ਨੌਕਰੀਆਂ ਨਹੀਂ ਦਿੱਤੀਆਂ ਜਾਣ ਡੀਆਂ।
ਉਹ ਪਤਾ ਕੀ ਗੱਲ ਜੇ, ਇਹ ਹੁਣ ਸਾਰਾ ਠੇਕੇਦਾਰੀ 'ਤੇ ਹੋ ਗਿਆ ਕੰਮ, ਠੇਕੇਦਾਰੀ 'ਤੇ ਇਹ ਤਾਂ ਬੇੜਾ ਗਰਕ ਹੋਣ ਡਿਆ ਦਾ ਮੁਲਕ ਦਾ। ਇੱਦਾਂ ਹੋਣਾ ਨਹੀਂ ਚਾਹੀਦਾ ਜੋ ਹੋ ਰਿਹਾ। ਕਿਉਂ ਹੋਣਾ? ਵੇਖੋ, ਖੁਰਾਕ ਹੈ ਜਿਹੜੀ, ਇਹ ਦੋਧੀਆਂ ਦੇ ਹੱਥ ਆ, ਜਵਾਨੀ ਮੁੰਡਿਆਂ ਦੀ, ਜਵਾਨਾਂ ਦੀ। ਜਿੰਨੇ ਵੀ ਦੋਧੀ ਨੇ ਨਾ ਸਾਡੇ ਪੰਜਾਬ 'ਚ, ਅੰਮ੍ਰਿਤਸਰ ਨਹੀਂ, ਪੰਜਾਬ 'ਚ ਜਿੰਨੇ ਵੀ ਦੋਧੀ ਨੇ, ਦੁੱਧ ਲਿਆਉਂਦੇ ਨੇ ਸ਼ਹਿਰ 'ਚ। ਹੁਣ ਸਾਨੂੰ ਕੀ ਪਤਾ ਤੋਂ ਕੀ ਚੋ ਕੇ ਲਿਆਉਂਦੇ ਨੇ ਜਾਂ ਕੀ ਕਰਦੇ ਨੇ, ਉਹ ਅਸੀਂ ਪੀਂਦੇ ਹਾਂ। ਜੇ ਉਹ ਤਾਂ ਪਿਓਰ ਹੋਏਗਾ ਤੇ ਫਿਰ ਕੰਨ ਵੀ ਹੌਲੀ ਹੌਲੀ ਲਾਲ ਹੋਣਗੇ ਬੰਦਿਆਂ ਦੇ, ਵੀ ਖੁਰਾਕ ਖਾ ਰਿਹਾ ਵੀ ਕੋਈ ਬੰਦਾ। ਤੇ ਜੇ ਉਹਨਾਂ ਹੀ ਸਾਨੂੰ ਵਿੱਚੋਂ ਕਰੀਮ ਕੱਢ ਲੈਣੀ ਹੈ ਤੇ ਸਪਰੇਟਾ ਲਿਆ ਕੇ ਸਾਨੂੰ ਦੇਣਾ, ਤੇ ਉਹ ਕੀ ਕਰਨ ਲੱਗਾ ਕਿ ਵੀ ਨਹੀਂ ਉਹ ਹੁਣ ਵੇਖੋ, 60 ਰੁਪਈਏ, 70 ਰੁਪਈਏ ਬੜੀ ਗੱਲਬਾਤ ਆ, ਬਹੁਤ ਜ਼ਿਆਦਾ। 70 ਰੁਪਈਏ, 60 ਰੁਪਏ ਕਿੱਲੋ ਦੁੱਧ। ਅਸੀਂ 60 ਪੈਸੇ ਕਿੱਲੋ ਦੁੱਧ ਲਿਆ ਜੇ, 1.25 ਰੁਪਏ ਕਿੱਲੋ ਵੀ ਦੁੱਧ ਪੀਤਾ ਜੇ ਮੈਂ। ਆ ਹੁਣ ਸਾਨੂੰ ਰੋਣ ਆਉਂਦਾ ਪਿਆ ਵੀ 70 ਰੁਪਈਏ ਕਿੱਲੋ ਦੁੱਧ, ਉਹ ਵੀ ਚੰਗਾ ਨਹੀਂ ਆਉਣ ਡਿਆ। ਤਾਂ ਆ ਹੁਣ ਸਾਡੇ ਦੁੱਧ ਹੀ ਦੇ ਕੇ ਜਾਂਦਾ ਦੁੱਧ, ਉਹਨੂੰ ਮੈਂ ਕਿਹਾ, ਯਾਰ ਕੋਈ ਤੇਰੇ ਕੋਲ ਚੰਗਾ ਦੁੱਧ ਹੈ ਨਹੀਂ? ਆਂਦਾ ਹੈਗਾ ਜੀ। ਮੈਂ ਕਿਹਾ ਰੇਟ ਦੱਸੋ। ਆਂਦਾ 60 ਰੁਪਏ ਲਾਂਗਾ। ਮੈਂ ਕਿਹਾ ਸਵੇਰ ਤੋਂ ਲਈ ਆ 2 ਕਿੱਲੋ ਦੁੱਧ ਯਾਰ, ਤੂੰ ਸਾਡੇ ਤੋਂ 60 ਹੀ ਲੈ ਤੂੰ। ਹੁਣ ਉਹਦੇ ਕੋਲ ਮੈਂ ਦੁੱਧ ਪਵਾਇਆ ਪਰਸੋਂ, ਅੱਗੇ ਘਰ ਦੇ ਪਾਉਂਦੇ। ਮੈਂ ਗਿਆ, ਮੈਂ ਕਿਹਾ ਸਤਿ ਸ਼੍ਰੀ ਅਕਾਲ ਜੀ। ਆਂਦਾ ਜੀ ਭਲਾ ਜੀ। ਮੈਂ ਕਿਹਾ ਹੁਣ ਪੈਸਿਆਂ ਨੂੰ ਤਾਂ ਨਹੀਂ ਕੋਈ ਕਮੀ? ਆਂਦਾ ਨਹੀਂ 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 ਨਹੀਂ। ਮੈਂ ਕਿਹਾ ਵੀ ਇੱਧਰ ਵੀ ਨਹੀਂ ਕਮੀ ਹੋਣੀ ਚਾਹੀਦੀ ਯਾਰ, ਆਪਣੇ ਮਾਨ ਧਰਮ ਨਾਲ ਲਿਆ ਕਰ। ਅਤੇ ਮੈਂ ਤਾਂ ਇਹੋ ਹੀ ਬੇਨਤੀ ਕਰਾਂਗਾ ਸਾਰਿਆਂ ਅੱਗੇ, ਇਹ ਜਿੰਨੇ ਵੀ ਆਪਣਾ
ਦੋਧੀ
ਦੋਧੀ ਨੇ, ਇਹਨਾਂ ਅੱਗੇ ਬੇਨਤੀ ਕਰਾਂਗਾ ਵੀ ਇਹ ਤੁਹਾਡੀ ਆਉਣ ਵਾਲੀ ਜਿਹੜੀ ਜਨਸੰਖਿਆ ਨਾ, ਜਵਾਨ ਮੁੰਡੇ ਜਿਹੜੇ ਨੇ, ਇਹ ਤੁਹਾਡੀ ਸ਼ਾਨ ਕੱਲ੍ਹ ਨੂੰ ਬਣਨਗੇ।
ਜਾਂਦੇ।
ਅਤੇ ਤੁਸੀਂ ਇੱਦਾਂ ਦੀ ਕਮਾਈ ਨਹੀਂ ਜੇ ਕਿਤੇ ਪਾਸੇ ਲੱਗਦੀ ਹੁੰਦੀ, ਉਹ ਐਵੇਂ ਜਾਂਦੀ ਜੇ ਮਿੱਟੀ। ਇੰਨੀ ਤੁਹਾਨੂੰ ਵਧੀਆ ਪੈਸੇ ਮਿਲਣੇ ਨੇ, ਉਹਦੇ 'ਚ ਸ਼ੁਕਰ ਕਰੋ, ਰੱਬ ਆਪੇ ਵਿੱਚ ਪੂਰੀ ਪਾਉਂਦਾ।
ਲਾਸਟ ਕੁਐਸਚਨ ਹੈ, ਕੀ ਮੈਸੇਜ ਅੱਜ ਕੱਲ੍ਹ ਸ਼ਹਿਰ ਵਾਸੀਆਂ ਨੂੰ ਕੀ ਦੇਣਾ ਚਾਹੁੰਦੇ?
ਸ਼ਹਿਰ ਵਾਸੀਆਂ ਨੂੰ ਇਹੋ ਹੀ ਮੈਂ ਕਹਾਂਗਾ ਵੀ ਤੁਹਾਡਾ ਆਪਣਾ ਮੁਲਕ ਹੈ, ਇਹਦੇ ਵਿੱਚ ਆਪਣੀ ਇਹਨੂੰ ਆਂਚ ਨਾ ਲੱਗਣ ਦਿਓ, ਮੁਲਕ ਨੂੰ ਨਾ ਕਿਸੇ ਪਾਸਿਓਂ ਆਂਚ ਲੱਗਣ ਦਿਓ। ਤੁਸੀਂ ਆਪਣੇ ਪੜ੍ਹੋ ਲਿਖੋ, ਕੋਈ ਕੱਲ੍ਹ ਨੂੰ ਕੋਈ SSP ਬਣੋ, ਕੋਈ DC ਬਣੋ, ਕੋਈ ਮੁਲਕ ਦੇ ਵਿੱਚ ਅੱਛੇ ਕੰਮ ਕਰੋ। ਮੇਲਾ ਤਾਂ ਹੈਗਾ, ਮੇਲਾ ਵੇਖਣ ਆਇਓ, ਜੇ ਚੰਗਾ ਮੇਲਾ ਵੇਖੋਗੇ ਤੇ ਫਿਰ ਵੀ ਦੁਬਾਰਾ ਸ਼ਾਇਦ ਮੇਲੇ 'ਚ ਭੇਜ ਦੇ ਤੁਹਾਨੂੰ। ਤੇ ਜੇ ਮੇਲੇ ਦੇ ਵਿੱਚ ਧੋਣੀ ਖਰਾਬੀਆਂ ਕੀਤੀਆਂ ਤਾਂ ਅਗਾਂਹ ਨੂੰ ਕਿਤੇ ਮੇਲੇ ਭੇਜਣਾ ਕਿਸੇ ਨੇ।
ਇਹ ਕਰਾਂਗਾ ਵੀ ਚਲੋ ਅੱਜ ਕੱਲ੍ਹ ਦੇ ਬੱਚਿਓ, ਮਾੜੇ ਕੰਮਾਂ ਤੋਂ ਬਚੋ। ਮਾਂ ਪਿਓ ਵੀ ਤੁਹਾਡਾ ਦੁਖੀ ਹੋਣ ਡਿਆ ਦਾ, ਇੱਕ ਇੱਕ ਅੱਗੋਂ ਬੱਚਾ ਵਾ ਤੇ ਉਹ ਵੀ ਅੱਗੋਂ ਇੱਦਾਂ ਦਾ ਨਿਕਲ ਤੇ ਉਹ ਤੇ ਵਿਚਾਰੇ ਮਰ ਗਏ। ਉਹਨਾਂ ਕੀ ਜੀਣਾ? ਉਹਨਾਂ ਜੇ 10-20 ਸਾਲ ਉਮਰ ਲਿਖੀ ਹੈ, ਉਹ ਰਹਿ ਜਾਣੀ ਹੈ 2-3 ਸਾਲ। ਉਹ ਸੋਚਦੇ ਸੋਚਦੇ ਅਟੈਕ ਹੁੰਦਾ। ਇਹ ਸੋਚਣ ਨਾਲ ਅਟੈਕ ਆਉਂਦਾ ਹੈ। ਇਹ ਜਿਹੜਾ ਸੋਚਣਾ ਨਾ ਤੁਸੀਂ, ਇਹਦੇ ਨਾਲ ਅਟੈਕ ਆਉਂਦਾ ਭਲਵਾਨ ਜੀ। ਸੋਚਣਾ ਜਿਹੜਾ ਨਾ, ਇਹ ਰੱਬ ਨਾ ਕਿਸੇ ਨੂੰ ਉਹੋ ਜਿਹਾ ਕੰਮ ਕਰੇ। ਤੇ ਬਾਕੀ ਇਹ ਵੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡਾ ਵੀ, ਜਿਨ੍ਹਾਂ ਨੇ ਮੈਨੂੰ ਸੇਵਾ ਦਾ ਮੌਕਾ ਦਿੱਤਾ, ਆਪਣਾ ਦੁੱਖ ਸੁੱਖ ਦੱਸਣ ਦਾ। ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਬਹੁਤ ਵਧੀਆ ਕੰਮ ਕਰ ਰਹੇ ਹੋ, ਤਗੜੇ ਹੋ ਕੇ ਕੰਮ ਕਰੋ। ਜੈ ਹਿੰਦ।